ਲੋਕ ਸਭਾ ਚੋਣਾਂ ਦਾ ਐਲਾਨ ਕੱਲ੍ਹ। ਚੋਣ ਕਮਿਸ਼ਨ ਨੇ ਕੱਲ੍ਹ ਤਿੰਨ ਵਜੇ ਬੁਲਾਈ ਪ੍ਰੈਸ ਕਾਨਫਰੰਸ। ਤਰੀਕਾਂ ਦੇ ਐਲਾਨ ਦੇ ਨਾਲ ਲਾਗੂ ਹੋ ਜਾਵੇਗਾ ਚੋਣ ਜ਼ਾਬਤਾ। ਚੋਣ ਕਮਿਸ਼ਨਰਾਂ ਦੇ ਨਿਯੁਕਤੀ ਤੇ ਫਿਲਹਾਲ ਰੋਕ ਨਹੀਂ। ਸੁਪਰੀਮ ਕੋਰਟ ਨੇ ਫਿਲਹਾਲ ਦਖਲ ਦੇਣ ਤੋਂ ਕੀਤਾ ਇਨਕਾਰ। ਇੱਕੀ ਮਾਰਚ ਨੂੰ ਹੋਵੇਗੀ ਸੁਣਵਾਈ। ਕਿਹਾ, ਆਮ ਤੌਰ ਤੇ ਅਸੀਂ ਵਿਧਾਨ ਮੰਡਲ ਦੇ ਕਾਨੂੰਨ ਤੇ ਨਹੀਂ ਲਗਾਉਂਦੇ ਰੋਕ। ਚੋਣ ਕਮਿਸ਼ਨ ਨੂੰ ਸੁਪਰੀਮ ਕੋਰਟ ਤੋਂ ਵੱਡੀ ਰਾਹਤ। ਈਵੀਐਮ ਦੇ ਕੰਮਕਾਜ ਦੇ ਵਿੱਚ ਗੜਬੜੀ ਦਾ ਇਲਜ਼ਾਮ ਲਗਾਉਣ ਵਾਲੀ ਪਟੀਸ਼ਨ ਖਾਰਜ। ਸੁਪਰੀਮ ਕੋਰਟ ਨੇ ਕਿਹਾ, ਅਸੀਂ ਧਾਰਨਾਵਾਂ ਦੇ ਆਧਾਰ ਤੇ ਨਹੀਂ ਚੱਲ ਸਕਦੇ। ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡ ਮਾਮਲੇ ਦੇ ਵਿੱਚ ਐਸਬੀਆਈ ਨੂੰ ਜਾਰੀ ਕੀਤਾ ਨੋਟਿਸ। ਕਿਹਾ, ਹੁਕਮਾਂ ਦੇ ਬਾਵਜੂਦ ਨਹੀਂ ਦਿੱਤੀ ਪੂਰੀ ਜਾਣਕਾਰੀ, ਕਿਉਂ ਨਹੀਂ ਦਿੱਤੇ ਚੋਣ ਬੌਂਡ ਦੇ ਨੰਬਰ। ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਡਾਕਟਰ ਰਾਜਕੁਮਾਰ ਚੱਬੇਵਾਲ। ਸੀਐਮ ਮਾਨ ਨੇ ਆਪ ਦੇ ਵਿੱਚ ਕਰਵਾਇਆ ਸ਼ਾਮਲ। ਚੱਬੇਵਾਲ ਨੇ ਵਿਧਾਇਕੀ ਤੋਂ ਦਿੱਤਾ ਅਸਤੀਫਾ। ਆਪ ਦੇ ਵਿੱਚ ਸ਼ਾਮਲ ਹੁੰਦਿਆਂ ਸਾਰ ਬੋਲੇ ਡਾਕਟਰ ਚੱਬੇਵਾਲ, ਮੈਂ ਆਪ ਸਰਕਾਰ ਦੇ ਕੰਮਾਂ ਤੋਂ ਹਾਂ ਪ੍ਰਭਾਵਿਤ। ਡਾਕਟਰ ਅੰਬੇਦਕਰ ਦੀ ਸੋਚ ਤੇ ਚੱਲ ਰਹੀ ਹੈ ਪਾਰਟੀ, ਸਮਰਪਿਤ ਸਿਪਾਹੀ ਦੇ ਤੌਰ ਤੇ ਕਰਾਂਗਾ ਕੰਮ। ਕਾਂਗਰਸ ਛੱਡ ਕੇ ਆਪ ਦੇ ਵਿੱਚ ਜਾਣ ਵਾਲੇ ਰਾਜਕੁਮਾਰ ਚੱਬੇਵਾਲ ਤੇ ਵਰੇ ਰਾਜਾ ਵੜਿੰਗ। ਬੋਲੇ, ਜਿਹੜੇ ਸਿਰ ਤੇ ਕਰਜ਼ੇ ਦੀ ਪੰਡ ਚੁੱਕ ਕੇ ਪਹੁੰਚੇ ਸੀ ਵਿਧਾਨ ਸਭਾ, ਹੁਣ ਉਹੀ ਸਿਰ ਅੱਗੇ ਕਰ ਪਵਾ ਲਿਆ ਸ਼ਮੂਲੀਅਤ ਵਾਲਾ ਪਰਨਾ। ਸੁਖਬੀਰ ਸਿੰਘ ਬਾਦਲ ਨੇ ਸੀਐਮ ਮਾਨ ਨੂੰ ਭੇਜਿਆ ਲੀਗਲ ਨੋਟਿਸ। ਸੱਤ ਦਿਨਾਂ ਦੇ ਅੰਦਰ ਮਾਫੀ ਮੰਗਣ ਦੇ ਲਈ ਕਿਹਾ। ਸੁਖਬੀਰ ਬਾਦਲ ਬੋਲੇ, ਜੇ ਮਾਫੀ ਨਹੀਂ ਮੰਗੀ ਤਾਂ ਮਾਨਹਾਨੀ ਦਾ ਕਰਾਂਗਾ ਕੇਸ। ਸੀਐਮ ਨੇ ਮੇਰੇ ਪਰਿਵਾਰ ਤੇ ਲਾਏ ਨੇ ਘਪਲੇਬਾਜ਼ੀ ਦੇ ਮਨਘੜਤ ਇਲਜ਼ਾਮ। ਆਮ ਆਦਮੀ ਪਾਰਟੀ ਨੇ ਗੁਜਰਾਤ ਦੇ ਵਿੱਚ ਵਜਾਇਆ ਚੋਣ ਬਿਗਲ। ਕੇਜਰੀਵਾਲ ਤੇ ਸੀਐਮ ਮਾਨ ਨੇ ਭਰੂਚ ਤੋਂ ਕੈਂਪੇਨ ਦੀ ਕੀਤੀ ਸ਼ੁਰੂਆਤ। ਗੱਠਜੋੜ ਦੇ ਤਹਿਤ ਸੂਬੇ ਦੀਆਂ ਦੋਵੇਂ ਸੀਟਾਂ ਜਿੱਤਣ ਦਾ ਕੀਤਾ ਦਾਅਵਾ। ਨਵਜੋਤ ਸਿੰਘ ਸਿੱਧੂ ਨਹੀਂ ਬਣਨਗੇ ਲੋਕ ਸਭਾ ਨਹੀਂ ਲੜਨਗੇ ਲੋਕ ਸਭਾ ਚੋਣ। ਬੋਲੇ, ਸੌ ਵਾਰ ਕਹਿ ਚੁੱਕਿਆ ਹਾਂ ਕਿ ਮੈਂ ਨਹੀਂ ਜਾਣਾ ਪਾਰਲੀਮੈਂਟ। ਲੋਕ ਸਭਾ ਹੀ ਜਾਣਾ ਹੁੰਦਾ ਤਾਂ ਬੀਜੇਪੀ ਦੇ ਟਿਕਟ ਤੇ ਕੁਰੂਕਸ਼ੇਤਰ ਤੋਂ ਜਿੱਤ ਕੇ ਬਣ ਜਾਂਦਾ ਕੇਂਦਰ ਦੇ ਵਿੱਚ ਮੰਤਰੀ। ਨਵਜੋਤ ਸਿੱਧੂ ਨੇ ਪੰਜਾਬ ਦੇ ਗਵਰਨਰ ਦੇ ਨਾਲ ਕੀਤੀ ਮੁਲਾਕਾਤ। ਪੰਜਾਬ ਦੇ ਵਿਗੜਦੇ ਆਰਥਿਕ ਹਾਲਾਤ ਤੇ ਕੀਤੀ ਚਰਚਾ। ਗਵਰਨਰ ਤੋਂ ਇੰਡੀਪੈਂਡੈਂਟ ਆਡਿਟ ਕਰਵਾਉਣ ਦੀ ਮੰਗ। ਮਹਿੰਦਰ ਕੇਪੀ ਅਤੇ ਸ਼ਮਸ਼ੇਰ ਦੁੱਲੋਂ ਵੀ ਨਾਲ ਰਹੇ ਮੌਜੂਦ। ਈਡੀ ਦੇ ਸਮਨਾਂ ਦੇ ਖਿਲਾਫ ਕੇਜਰੀਵਾਲ ਦੇ ਵੱਲੋਂ ਦਾਖਲ ਪਟੀਸ਼ਨ ਤੇ ਫੈਸਲਾ ਸੁਰੱਖਿਅਤ। ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਦੇ ਵਿੱਚ ਦਾਇਰ ਕੀਤੀ ਪਟੀਸ਼ਨ। ਹੁਣ ਤੱਕ ਈਡੀ ਭੇਜ ਚੁੱਕੀ ਹੈ ਅੱਠ ਸੰਮਨ। ਸੀਏਏ ਨੂੰ ਲੈ ਕੇ ਸਿਆਸੀ ਸੰਗਰਾਮ ਜਾਰੀ। ਅੱਜ ਫਿਰ ਦਿੱਲੀ ਦੇ ਵਿੱਚ ਸ਼ਰਨਾਰਥੀਆਂ ਨੇ ਕੀਤਾ ਪ੍ਰਦਰਸ਼ਨ। ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਆਏ ਸ਼ਰਨਾਰਥੀਆਂ ਨੇ ਦਿੱਤਾ ਧਰਨਾ। ਸ਼ਰਨਾਰਥੀਆਂ ਦੇ ਪ੍ਰਦਰਸ਼ਨ ਨੂੰ ਲੈ ਕੇ ਕੇਜਰੀਵਾਲ ਨੇ ਬੀਜੇਪੀ ਨੂੰ ਘੇਰਿਆ। ਬੋਲੇ, ਪਹਿਲਾਂ ਦੇਸ਼ ਦਾ ਕਾਨੂੰਨ ਤੋੜ ਕੇ ਕੀਤੀ ਘੁਸਪੈਠ, ਹੁਣ ਇੰਨੀ ਹੋਈ ਹਿੰਮਤ ਕਿ ਕਰ ਰਹੇ ਨੇ ਵਿਰੋਧ ਪ੍ਰਦਰਸ਼ਨ। ਬੀਜੇਪੀ ਆਪਣੇ ਵੋਟ ਬੈਂਕ ਦੇ ਲਾਲਚ ਵਿੱਚ ਪੂਰੇ ਦੇਸ਼ ਨੂੰ ਮੁਸੀਬਤ ਦੇ ਵਿੱਚ ਧੱਕ ਰਹੀ। ਕਿਰਨ ਖੇਰ ਦੇ ਵੱਲੋਂ ਮੇਅਰ ਨੂੰ ਰੋਂਦੂ ਕਹਿਣ ਤੇ ਚੰਡੀਗੜ੍ਹ ਨਿਗਮ ਦੀ ਮੀਟਿੰਗ ਦੇ ਵਿੱਚ ਜ਼ੋਰਦਾਰ ਹੰਗਾਮਾ। ਆਪ ਅਤੇ ਬੀਜੇਪੀ ਕੌਂਸਲਰ ਹੋਏ ਆਹਮੋ ਸਾਹਮਣੇ। ਬੀਜੇਪੀ ਦੇ ਦੋ ਕੌਂਸਲਰਾਂ ਨੂੰ ਮਾਰਸ਼ਲਾਂ ਨੇ ਬਾਹਰ ਕੱਢਿਆ। ਚੰਡੀਗੜ੍ਹ ਮੇਅਰ ਚੋਣ ਵਿਵਾਦ ਮਾਮਲੇ ਦੇ ਵਿੱਚ ਰਿਟਰਨਿੰਗ ਅਫਸਰ ਅਨਿਲ ਮਸੀਹ ਆਪਣੇ ਸਟੈਂਡ ਤੇ ਕਾਇਮ। ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਖਲ ਕਰਕੇ ਕਿਹਾ, ਆਪ ਕੌਂਸਲਰਾਂ ਨੇ ਹੀ ਖਰਾਬ ਕੀਤੀ ਅੱਠ ਬੈਲਟ ਪੇਪਰ, ਡਿਪਰੈਸ਼ਨ ਦੇ ਵਿੱਚ ਹੋਣ ਕਰਕੇ ਨਹੀਂ ਦੇ ਸਕਿਆ ਸੀ ਕੋਰਟ ਦੇ ਸਵਾਲਾਂ ਦੇ ਸਹੀ ਤਰੀਕੇ ਨਾਲ ਜਵਾਬ। ਏਜੀਟੀਐਫ ਪੰਜਾਬ ਨੇ ਗੈਂਗਸਟਰ ਗੁਰਪ੍ਰੀਤ ਲੈਂਬਰ ਦੇ ਦੋ ਗੁਰਗੇ ਕੀਤੇ ਗ੍ਰਿਫਤਾਰ, ਦੋ ਪਿਸਤੌਲ ਕੀਤੇ ਬਰਾਮਦ। ਕਤਲ, ਅਗਵਾ, ਰੰਗਦਾਰੀ ਸਣੇ ਕਈ ਅਪਰਾਧਾਂ ਦੇ ਵਿੱਚ ਸਨ ਸ਼ਾਮਿਲ। ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਆਪ ਉਮੀਦਵਾਰ ਕੁਲਦੀਪ ਧਾਲੀਵਾਲ ਪਹੁੰਚੇ ਦਰਬਾਰ ਸਾਹਿਬ, ਨਤਮਸਤਕ ਹੋ ਕੇ ਵਾਹਿਗੁਰੂ ਦਾ ਕੀਤਾ ਸ਼ੁਕਰਾਨਾ ਕਿ ਆਪ ਦਾ ਸਿਪਾਹੀ ਹਾਂ, ਜੋ ਜ਼ਿੰਮੇਵਾਰੀ ਪਾਰਟੀ ਦੇਵੇਗੀ ਉਸ ਨੂੰ ਤਨਦੇਹੀ ਦੇ ਨਾਲ ਨਿਭਾਵਾਂਗਾ।
ਮੰਗਤ ਰਾਏ ਬੰਸਲ ਕਾਂਗਰਸ ਛੱਡ ਬੀਜੇਪੀ ਦੇ ਵਿੱਚ ਹੋਏ ਸ਼ਾਮਲ। ਮਾਨਸਾ ਜ਼ਿਲ੍ਹਾ ਯੋਜਨਾ ਬੋਰਡ ਦੇ ਪ੍ਰਧਾਨ ਰਹਿ ਚੁੱਕੇ ਨੇ ਮੰਗਲ ਰਾਏ ਬੰਸਲ, ਕਈ ਵਾਰ ਚੋਣਾਂ ਦੇ ਵਿੱਚ ਅਜ਼ਮਾ ਚੁੱਕੇ ਨੇ ਕਿਸਮਤ। ਅੰਮ੍ਰਿਤਸਰ ਦੇ ਵਿੱਚ ਭਾਜਪਾ ਵਰਕਰਾਂ ਦੇ ਵੱਲੋਂ ਕੱਢੀ ਗਈ ਮੋਟਰਸਾਈਕਲ ਰੈਲੀ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਨੂੰ ਕੀਤੀ ਅਪੀਲ, ਕਿਹਾ ਭਾਜਪਾ ਨੂੰ ਵੋਟ ਪਾ ਕੇ ਦਿਓ ਸਾਥ। ਮਹਾਨਾਇਕ ਅਮਿਤਾਭ ਬੱਚਨ ਦੀ ਵਿਗੜੀ ਸਿਹਤ, ਕੋਕਿਲਾ ਬੇਨ ਹਸਪਤਾਲ ਦੇ ਵਿੱਚ ਕੀਤਾ ਗਿਆ ਭਰਤੀ। ਇਕਿਆਸੀ ਸਾਲ ਦੇ ਬਿਗ ਬੀ ਦੀ ਹੋਈ ਐਂਜੀਓਪਲਾਸਟੀ। ਜਲੰਧਰ ਦੇ ਵਿੱਚ ਗਲਤ ਢੰਗ ਦੇ ਨਾਲ ਪੇਪਰ ਕਰਵਾਉਣ ਦਾ ਮਾਮਲਾ, ਜਾਂਚ ਤੋਂ ਬਾਅਦ ਪੁਲਿਸ ਨੇ ਕੇਸ ਕੀਤਾ ਦਰਜ। ਦਇਆਨੰਦ ਆਯੁਰਵੈਦਿਕ ਕਾਲਜ ਦੇ ਸਾਬਕਾ ਪ੍ਰਿੰਸੀਪਲ ਸਮੇਤ ਦੋ ਦੇ ਨਾਂ ਦਾ ਤੇ ਕੇਸ ਦੇ ਵਿੱਚ ਸ਼ਾਮਲ, ਨੋਟਿਸ ਜਾਰੀ ਕਰਕੇ ਜਾਂਚ ਦੇ ਵਿੱਚ ਕੀਤਾ ਜਾਵੇਗਾ ਸ਼ਾਮਿਲ। ਅੰਮ੍ਰਿਤਸਰ ਦੇ ਵਿੱਚ ਗੇਟ ਹਕੀਮਾ ਪੁਲਿਸ ਥਾਣੇ ਦੇ ਬਾਹਰ ਨੌਜਵਾਨ ਦਾ ਕਤਲ। ਬਦਮਾਸ਼ਾਂ ਨੇ ਨੌਜਵਾਨ ਨੂੰ ਮਾਰੀਆਂ ਗੋਲੀਆਂ। ਪੁਲਿਸ ਖੁਦ ਜ਼ਖਮੀ ਹਸਪਤਾਲ ਦੇ ਵਿੱਚ ਲੈ ਕੇ ਪਹੁੰਚੀ, ਪਰ ਇਲਾਜ ਦੇ ਦੌਰਾਨ ਤੋੜਿਆ ਦਮ। ਬਟਾਲਾ 'ਚ ਬਾਈ ਸਾਲਾ ਨੌਜਵਾਨ ਦਾ ਕਤਲ, ਅਣਪਛਾਤਿਆਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕਰਕੇ ਉਤਾਰਿਆ ਮੌਤ ਦੇ ਘਾਟ। ਪਰਿਵਾਰ ਦਾ ਇਲਜ਼ਾਮ, ਨਸ਼ਾ ਕਰਨ ਵਾਲਿਆਂ ਨੇ ਕੀਤਾ ਮਰਡਰ। ਲੁਧਿਆਣਾ ਦੇ ਵਿੱਚ ਪੁਲਿਸ ਥਾਣੇ ਦੇ ਬਾਹਰ ਪਤੀ ਪਤਨੀ ਤੇ ਜਾਨਲੇਵਾ ਹਮਲਾ, ਨੂੰਹ ਦੇ ਭਰਾਵਾਂ ਤੇ ਹਮਲੇ ਦਾ ਇਲਜ਼ਾਮ। ਥਾਣੇ ਦੇ ਵਿੱਚ ਸਮਝੌਤੇ ਲਈ ਆਈਆਂ ਸਨ ਦੋਵੇਂ ਧਿਰਾਂ। ਲੁਧਿਆਣਾ ਦੇ ਟਿੱਬਾ ਰੋਡ ਤੇ ਗੁਆਂਢੀਆਂ ਵਿਚਾਲੇ ਖੂਨੀ ਝੜਪ, ਬੱਚਿਆਂ ਦੀ ਆਪਸੀ ਲੜਾਈ ਨੂੰ ਲੈ ਕੇ ਹੋਈ ਝੜਪ, ਕਈ ਲੋਕ ਹੋਏ ਜ਼ਖਮੀ। ਦੋਵੇਂ ਧਿਰਾਂ ਇੱਕ ਦੂਜੇ ਤੇ ਲਗਾ ਰਹੀਆਂ ਨੇ ਇਲਜ਼ਾਮ। ਲੁਧਿਆਣਾ ਦੇ ਵਿੱਚ ਬਦਮਾਸ਼ਾਂ ਨੇ ਪਿਸਤੌਲ ਦੀ ਨੋਕ ਤੇ ਖੋਹੀ ਕਾਰ, ਅੰਦਰ ਬੈਠੀ ਮਹਿਲਾ ਨੂੰ ਬੰਧਕ ਬਣਾਉਣ ਦੀ ਕੀਤੀ ਕੋਸ਼ਿਸ਼। ਕਾਫੀ ਮੁਸ਼ਕਲ ਦੇ ਨਾਲ ਸ਼ਖਸ ਨੇ ਪਤਨੀ ਨੂੰ ਬਦਮਾਸ਼ਾਂ ਦੇ ਚੁੰਗਲ ਤੋਂ ਬਚਾਇਆ। ਫਾਜ਼ਿਲਕਾ ਨੇ ਤਿੰਨ ਕਿਲੋ ਪੰਜ ਸੌ ਗ੍ਰਾਮ ਅਫੀਮ ਸਮੇਤ ਇੱਕ ਸ਼ਖਸ ਕੀਤਾ ਗ੍ਰਿਫਤਾਰ। ਫੋਨ ਤੇ ਨਸ਼ੇ ਦੇ ਵੱਡੇ ਆਰਡਰ ਲੈਂਦਾ ਸੀ ਇਹ ਮੁਲਜ਼ਮ। ਪੁੱਛਗਿੱਛ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ। ਮਲੋਟ ਪੁਲਿਸ ਨੇ ਬਲਾਈਂਡ ਮਰਡਰ ਕੇਸ ਦੀ ਗੁੱਥੀ ਸੁਲਝਾਈ, ਦੋ ਮੁਲਜ਼ਮਾਂ ਨੂੰ ਕੀਤਾ ਗਿਆ ਕਾਬੂ। ਕੁਝ ਦਿਨ ਪਹਿਲਾਂ ਨਹਿਰ ਦੇ ਵਿੱਚ ਮਿਲੀ ਸੀ ਮਹਿਲਾ ਦੀ ਲਾਸ਼, ਇੱਕ ਮੁਲਜ਼ਮ ਦੀ ਭਾਲ ਜਾਰੀ। ਰਾਜਪੁਰਾ ਦੇ ਨਿੱਜੀ ਹਸਪਤਾਲ ਦੇ ਵਿੱਚ ਬਲਾਸਟ, ਗੈਸ ਭਰਨ ਦੇ ਦੌਰਾਨ ਏਸੀ ਦਾ ਫਟਿਆ ਕੰਪਰੈਸਰ, ਇੱਕ ਨੌਜਵਾਨ ਦੀ ਮੌਕੇ ਤੇ ਮੌਤ, ਦੂਜੇ ਦੀ ਹਾਲਤ ਗੰਭੀਰ। ਲੁਧਿਆਣਾ ਦੀ ਈਸਾ ਨਗਰੀ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਨੌਜਵਾਨ ਦੀ ਮੌਤ ਦਾ ਖਦਸ਼ਾ, ਮ੍ਰਿਤਕ ਦਾ ਮੋਬਾਈਲ ਤੇ ਨਕਦੀ ਗਾਇਬ, ਪਰਿਵਾਰ ਨੇ ਲੁੱਟ ਦੀ ਨੀਅਤ ਦੇ ਨਾਲ ਕਤਲ ਦਾ ਜਤਾਇਆ ਸ਼ੱਕ। ਸਮਾਣਾ ਪੁਲਿਸ ਨੇ ਇੱਕ ਸ਼ਖਸ ਨੂੰ ਦੋ ਸੌ ਗ੍ਰਾਮ ਅਫੀਮ ਸਮੇਤ ਕੀਤਾ ਕਾਬੂ, ਹਰਿਆਣਾ ਤੋਂ ਅਫੀਮ ਲੈ ਕੇ ਆਉਂਦਾ ਸੀ ਤਸਕਰ। ਫਰੀਦਕੋਟ ਦੇ ਵਿੱਚ ਤੇਜ਼ ਰਫ਼ਤਾਰ ਬੇਕਾਬੂ ਹੋਂਡਾ ਸਿਟੀ ਦਾ ਦਿਖਿਆ ਕਹਿਰ, ਗਲੀ ਦੇ ਵਿੱਚ ਖੜੀ ਇਨੋਵਾ ਨੂੰ ਟੱਕਰ ਮਾਰਨ ਤੋਂ ਬਾਅਦ ਸਕੂਟੀ ਤੇ ਜਾ ਰਹੀ ਸੀ ਕੁੜੀ ਨੂੰ ਮਾਰੀ ਟੱਕਰ, ਜ਼ਖਮੀ ਹਾਲਤ ਦੇ ਵਿੱਚ ਜੇਰੇ ਇਲਾਜ। ਬਿਆਸ ਦੇ ਵਿੱਚ ਵਾਪਰਿਆ ਭਿਆਨਕ ਸੜਕ ਹਾਦਸਾ, ਤੇਜ਼ ਰਫ਼ਤਾਰ ਬੱਸ ਨੇ ਟਰੈਕਟਰ ਟਰਾਲੀ ਨੂੰ ਪਿੱਛੇ ਤੋਂ ਮਾਰੀ ਟੱਕਰ, ਟਰੈਕਟਰ ਦੇ ਹੋਏ ਦੋ ਟੁਕੜੇ, ਹਾਦਸੇ ਦੇ ਵਿੱਚ ਟਰੈਕਟਰ ਚਾਲਕ ਗੰਭੀਰ ਜ਼ਖਮੀ। ਗੜ੍ਹਸ਼ੰਕਰ ਦੇ ਵਿੱਚ ਸੀਮਿੰਟ ਦੇ ਨਾਲ ਭਰਿਆ ਟਰੱਕ ਪਲਟਿਆ, ਰੌਂਗ ਸਾਈਡ ਤੋਂ ਆ ਰਿਹਾ ਟਿੱਪਰ ਕਾਰ ਨੂੰ ਕਰ ਰਿਹਾ ਸੀ ਓਵਰਟੇਕ, ਟਿੱਪਰ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਵਾਪਰਿਆ ਹਾਦਸਾ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਜੰਡਿਆਲਾ ਦੇ ਵਿੱਚ ਚੱਲ ਰਹੇ ਸੜਕੀ ਕੰਮਾਂ ਦਾ ਕੀਤਾ ਨਿਰੀਖਣ, ਕਿਹਾ ਸੜਕਾਂ ਦੀ ਕੁਆਲਿਟੀ ਨੂੰ ਲੈ ਕੇ ਨਹੀਂ ਹੋਵੇਗਾ ਕੋਈ ਵੀ ਸਮਝੌਤਾ।
ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦੇ ਵਿੱਚ ਹੁਸ਼ਿਆਰਪੁਰ ਦੇ ਦੋ ਨੌਜਵਾਨਾਂ ਦਾ ਸ਼ਾਨਦਾਰ ਪ੍ਰਦਰਸ਼ਨ। ਤਜਿੰਦਰ ਸਿੰਘ ਅਤੇ ਹਿਮਾਂਸ਼ੂ ਨੇ ਦੇਸ਼ ਦੀ ਝੋਲੀ ਪਾਏ ਦੋ ਸੋਨੇ ਦੇ ਤਮਗੇ। ਜਗਰਾਉਂ ਦੇ ਪਿੰਡ ਮੱਲਾ ਦੀ ਤੇਰਾਂ ਸਾਲਾ ਗੁਰਲੀਨ ਨੇ ਕੀਤਾ ਨਾਂ ਰੋਸ਼ਨ। ਨੇਪਾਲ ਦੇ ਵਿੱਚ ਆਯੋਜਿਤ Asia football federation cup under ਸੋਲਾਂ ਦੇ ਵਿੱਚ ਕੀਤਾ ਸ਼ਾਨਦਾਰ ਪ੍ਰਦਰਸ਼ਨ। ਪਿੰਡ ਪਹੁੰਚਣ ਤੇ ਹੋਇਆ ਗੁਰਲੀਨ ਦਾ ਸ਼ਾਨਦਾਰ ਸਵਾਗਤ। ਪਠਾਨਕੋਟ ਦੇ ਵਿੱਚ ਬੀਐਸਐਫ ਤੇ ਪੁਲਿਸ ਦੇ ਵੱਲੋਂ ਸ਼ਹਿਰ ਭਰ ਦੇ ਵਿੱਚ ਕੱਢੀ ਗਈ ਸਾਈਕਲ ਰੈਲੀ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਦੀ ਕੀਤੀ ਗਈ ਅਪੀਲ। ਵੱਖ-ਵੱਖ ਏਜੰਸੀਆਂ ਦੇ ਕਰੀਬ ਪੰਜ ਸੌ ਜਵਾਨਾਂ ਨੇ ਲਿਆ ਸਾਈਕਲ ਰੈਲੀ ਦੇ ਵਿੱਚ ਹਿੱਸਾ। ਹਿਮਾਚਲ ਦੇ ਵਿੱਚ ਮੁੜ ਬਦਲਿਆ ਮੌਸਮ ਦਾ ਮਿਜ਼ਾਜ। ਚੰਬਾ, ਲਾਹੌਲ ਸਪੀਤੀ, ਕੁੱਲੂ ਤੇ ਕਿੰਨੌਰ ਦੇ ਵਿੱਚ ਹੋਈ ਤਾਜ਼ਾ ਬਰਫ਼ਬਾਰੀ। ਬਰਫ਼ਬਾਰੀ ਦੇ ਕਾਰਨ ਅਟਲ ਟਨਲ ਉੱਨੀ ਘੰਟੇ ਤੱਕ ਵਾਹਨਾਂ ਦੀ ਰਹੀ ਬੰਦ।